ਹੁਣ ਤੁਸੀਂ ਸ਼ਮਸ਼ੂਦੀਨ ਚੌਧਰੀ ਦਾ ਨਾਮ ਲੈ ਆਂਦਾ ਹੈ, ਵਿਜੀਲੈਂਸ ਨੂੰ ਤੁਸੀਂ ਤੇ ਸੀਬੀਆਈ ਨੂੰ ਸ਼ਿਕਾਇਤ ਕੀਤੀ ਹੈ। ਸ਼ਿਕਾਇਤ ਦੀ ਆ ਕਾਪੀ ਮੇਰੇ ਕੋਲ ਹੈ। ਪਹਿਲਾਂ ਤਾਂ ਦੱਸੋ ਕਿ ਸ਼ਿਕਾਇਤ ਵਿੱਚ ਤੁਸੀਂ ਕੀ ਮੰਗ ਕੀਤੀ ਹੈ?
ਸਰ, ਜਿਹੜੀ ਚੌਧਰੀ ਸ਼ਮਸ਼ੂਦੀਨ ਹੈ, ਇਹ ਜਦੋਂ ਐਸਐਸਪੀ ਹਰਚਰਨ ਸਿੰਘ ਭੁੱਲਰ ਸੰਗਰੂਰ ਹੁੰਦੇ ਸੀਗੇ, ਐਸਐਸਪੀ ਸੰਗਰੂਰ ਹੁੰਦੇ ਸੀਗੇ ਦੋ ਹਜ਼ਾਰ ਦਸ ਤੋਂ ਤੇਰਾਂ ਚੌਦਾਂ ਤੱਕ ਰਹੇ ਨੇ, ਉਦੋਂ ਇਹ ਉਹਨਾਂ ਦਾ ਬਹੁਤ ਕਰੀਬੀ।
ਹਾਂ, ਦੋ ਹਜ਼ਾਰ ਦਸ ਦੇ ਵਿੱਚ, ਠੀਕ ਹੈ।
ਉਦੋਂ ਕਿਉਂ ਹੁਣ ਤੱਕ ਕਰੀਬੀ ਹੈ ਜੀ?
ਹੂੰ
ਉਦੋਂ ਦੀ ਉਦੋਂ ਤੱਕ, ਕਿਉਂਕਿ ਉਹ ਸੰਗਰੂਰ ਐਸਐਸਪੀ ਸੀਗੇ, ਤੁਹਾਨੂੰ ਪਤਾ ਹੈਗਾ ਸਾਰਾ ਜ਼ਿਲ੍ਹਾ ਜਿਹੜਾ ਹੈ ਪੁਲਿਸ ਦਾ ਐਸਐਸਪੀ ਦੇ ਥੱਲੇ ਚੱਲਦਾ ਹੈਗਾ। ਉਹ ਉਦੋਂ ਵੀ ਸ਼ਹਿਰ ਦੇ ਅੰਦਰ ਚਰਚਾ ਸੀ, ਸਾਨੂੰ ਵੀ ਪਤਾ ਸੀ ਔਰ ਕਿ ਕੋਈ ਵੀ ਕੰਮ ਸ਼ਹਿਰ ਦਾ ਕਰਾਉਣਾ ਹੈਗਾ, ਚੌਧਰੀ ਸ਼ਮਸ਼ੂਦੀਨ ਐਸਐਸਪੀ ਭੁੱਲਰ ਦਾ ਕਰੀਬੀ ਹੈ। ਇਹ ਖੁਦ ਸਾਨੂੰ ਦੱਸਦਾ ਹੁੰਦਾ ਸੀਗਾ ਕਿ ਜੀ ਅੱਜ ਮੈਂ ਬਿਰਿਆਨੀ ਲੈ ਕੇ ਜਾ ਰਿਹਾ, ਅੱਜ ਮੈਂ ਕਬਾਬ ਲੈ ਕੇ ਜਾ ਰਿਹਾ। ਦੇਖੋ, ਕੋਈ ਕਿਸੇ ਲਈ ਇਦਾਂ ਦੀਆਂ ਚੀਜ਼ਾਂ ਲੈ ਕੇ ਜਾਂਦਾ ਹੈਗਾ ਤਾਂ ਕੋਈ ਨਾ ਕੋਈ ਤਾਂ ਰਿਲੇਸ਼ਨ ਹੁੰਦਾ ਹੀ ਹੈ, ਠੀਕ ਹੈ ਨਹੀਂ ਜੀ? ਫਿਰ ਉਹ ਕਹਿੰਦੇ ਆਪਾਂ ਜਿਹੜਾ ਕੋਈ ਮਰਜ਼ੀ ਕੰਮ ਕਰਾਉਣੀ ਆ, ਔਰ ਕਰਾਉਂਦਾ ਵੀ ਰਿਹਾ ਸ਼ਹਿਰ ਦੇ ਲੋਕਾਂ। ਸ਼ਹਿਰ 'ਚ ਤੁਸੀਂ ਸਾਡੇ ਮਲੇਰਕੋਟਲੇ ਜਾ ਕੇ ਦੇਖੋਗੇ ਨਾ ਤਾਂ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊਗਾ ਵੀ ਚੌਧਰੀ ਸ਼ਮਸ਼ੂਦੀਨ ਕਦ ਤੋਂ ਨੇੜੇ ਹੈ ਹਰਚਰਨ ਸਿੰਘ ਭੁੱਲਰ ਦੇ। ਫਿਰ ਇਹ DIG ਬਣ ਗਏ ਆਪਣੇ ਪਟਿਆਲੇ ਦੇ, ਉਦੋਂ ਵੀ ਜਾਂਦਾ ਰਿਹਾ, ਫਿਰ ਹੋਰ ਪੋਸਟਾਂ ਤੇ ਰਹੇ, ਉਹਨਾਂ ਨਾਲ ਤਾਲੁਕਾਤ ਹੈ। ਅਸੀਂ ਚਾਹੁੰਦੇ ਹਾਂ ਕਿ ਚੌਧਰੀ ਸ਼ਮਸ਼ੂਦੀਨ ਦੀ ਅਸਲੀਅਤ ਸਾਹਮਣੇ ਆਉਣੀ ਚਾਹੀਦੀ ਹੈ। ਚੌਧਰੀ ਸ਼ਮਸ਼ੂਦੀਨ ਨੇ ਬਹੁਤ ਥੋੜੀ ਉਮਰ 'ਚ ਬਹੁਤ ਕੁਝ ਕੀਤਾ ਹੈਗਾ ਕਿ ਆਖਰ ਹੋਇਆ ਕੀ? ਐਸਾ ਕਿਹੜੀ ਜਾਦੂ ਦੀ ਛੜੀ ਹੈ ਜਿਹੜੀ ਚੌਧਰੀ ਸ਼ਮਸ਼ੂਦੀਨ ਕੋਲ ਹੈ? ਉਹ ਜਾਦੂ ਦੀ ਛੜੀ ਤਾਂ ਏਜੰਸੀਆਂ ਤਲਾਸ਼ ਕਰਨ, ਉਹ ਜਾਦੂ ਦੀ ਛੜੀ ਆਈ ਕਿੱਥੋਂ ਔਰ ਕਿਵੇਂ ਕਮਾਉਂਦਾ ਹੈਗਾ, ਉਹ ਤਾਂ ਹੁਣ ਏਜੰਸੀਆਂ ਹੀ ਪਤਾ ਕਰ ਸਕਦੀਆਂ, ਤੁਸੀਂ ਮੈਂ ਤਾਂ ਪਤਾ ਕਰ ਨਹੀਂ ਸਕਦਾ।
ਤੁਸੀਂ ਅੱਜ ਕਿਹਨੂੰ ਕਿਹਨੂੰ ਸ਼ਿਕਾਇਤ ਦਿੱਤੀ ਔਰ ਸ਼ਿਕਾਇਤ ਦੇ ਵਿੱਚ ਕੀ ਹੈ?
ਮੈਂ ਸਰ ਇਹੀ ਗੱਲ ਲਿਖੀ ਹੈ, ਇੱਕ ਮੈਂ D G P vigilance bureau chief ਔਰ ਇੱਕ ਮੈਂ ਸੀਬੀਆਈ, ਕਿਉਂਕਿ ਉਹ ਇਸ ਕਰਕੇ ਦਿੱਤੀ ਹੈ ਕਿ ਹਰਚਰਨ ਸਿੰਘ ਭੁੱਲਰ ਜਿਹੜੇ ਸਸਪੈਂਡਡ DIG ਨੇ, ਉਹਨਾਂ ਦਾ ਕੇਸ ਉਹ ਹੈਂਡਲ ਕਰ ਰਹੇ ਨੇ। ਇਹ ਉਹਨਾਂ ਦਾ ਕਰੀਬੀ ਰਿਹਾ ਮਲੇਰਕੋਟਲੇ ਤੋਂ। ਜਿਵੇਂ ਕ੍ਰਿਸ਼ਨੂ ਜਿਹੜਾ ਹੈ ਉਹ ਬਹੁਤ ਕੁਝ ਨਿਕਲਿਆ ਹੈਗਾ। ਦੇਖੋ ਤੁਸੀਂ ਇੱਧਰ ਆਊਗੀ ਏਜੰਸੀਆਂ ਇੱਧਰ ਆਣਗੀਆਂ ਤਾਂ ਮੈਨੂੰ ਉਮੀਦ ਹੈ ਕਿ ਇੱਧਰੋਂ ਵੀ ਬਹੁਤ ਕੁਝ ਨਿਕਲੂਗਾ, ਜਦੋਂ ਇਹਦੇ ਖਾਤੇ ਫਰੋਲਾਂਗੇ, ਇਹਦੇ ਰਿਸ਼ਤੇਦਾਰਾਂ ਦੀਆਂ, ਜਿਹੜੇ ਇਹਦੇ ਕਰੀਬੀ ਸਾਥੀ ਨੇ, ਉਧਰ ਨੂੰ ਜਾਏਗੀ। ਜਦੋਂ ਜਾਂਚ ਹੁੰਦੀ ਹੈ ਤਾਂ ਸਾਰੇ ਪਾਸੇ ਹੀ ਜਾਂਦਾ ਹੈਗਾ, ਤਾਂ ਬਹੁਤ ਕੁਝ ਸਾਹਮਣੇ ਆਏਗਾ।
ਤੁਸੀਂ ਇਹ ਕਹਿ ਰਹੇ ਹੋ ਕਿ ਜਿਵੇਂ ਕਿਰਸ਼ਾਨੂ ਸੈਟਿੰਗ ਕਰਾਂਦਾ ਸੀ, ਦਲਾਲੀ ਦਾ ਕੰਮ ਕਰਦਾ ਸੀ, ਉਸੇ ਤਰੀਕੇ ਨਾਲ
ਨਹੀਂ, ਸਾਨੂੰ ਤਾਂ ਆਪ ਕਹਿੰਦੇ ਰਹੇ ਕਿ ਦੱਸੋ ਕੋਈ ਕੰਮ ਕਰਾਉਣਾ ਹੈਗਾ ਜਾਂ ਉਹ ਹੈ, ਲੋਕਾਂ ਨੂੰ ਪਤਾ ਹੈਗਾ ਇਹਨਾਂ ਗੱਲਾਂ ਦਾ। ਇਹ ਕੋਈ ਹੁਣ ਇਹ ਗੱਲ ਤਾਂ ਲਿਖ ਕੇ ਤਾਂ ਪ੍ਰਮਾਣਿਤ ਹੁੰਦੀ ਨਹੀਂ ਹੈਗੀ ਹੈ। ਜਦੋਂ ਬੰਦਾ ਕ੍ਰਿਸ਼ਨ ਨੂੰ ਵੀ ਤਾਂ ਫੜਿਆ ਗਿਆ ਨਾ, ਉਦੋਂ ਹੀ ਪਤਾ ਚੱਲਿਆ ਹੈਗਾ। ਜਦੋਂ ਬੰਦਾ ਕਿਸੇ ਕਿੰਨੀ ਜਾਂਦਾ ਹੈਗਾ, ਕੋਈ ਲਿਖ ਕੇ ਤਾਂ ਦਿੰਦਾ ਨਹੀਂ ਹੈਗਾ ਕਿ ਆਹ ਲਓ ਜੀ, ਆਹ ਪੈਸੇ ਲੈ ਲਓ, ਆਹ ਲੈ ਲਓ।